ਇਹਨੂੰ ਕਹਿੰਦੇ ਜੱਗਾ, ਇਹ ਜੱਗਾ ਲੋਪੋ ਵਾਲਾ ਤੰਬੂ ਤੰਬੂ ਬੰਨ੍ਹ ਕੇ ਛੱਪੜ ਤੇ ਚੱਲ ਪਿਆ ਕੰਮ ਆਪਣਾ ਬਈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਐਮਐਲਏ ਮਨਜੀਤ ਸਿੰਘ ਬਿਲਾਸਪੁਰ ਦਾ ਜੀ। ਤੰਬੂ ਤੰਬੂ ਬੰਨ੍ਹਦੇ ਅੱਜ ਫਿਰ।
ਤੰਬੂ ਤਰਪਾਲ ਸਿੱਟੀਆਂ ਤੂੰ?
ਹਾਂ, ਛੱਟੋ ਤਰਪਾਲਾਂ, ਹਾਂ ਹਾਂ ਹਾਂ, ਛੱਟੋ ਤਰਪਾਲਾਂ। ਗਰਮੀ ਵੀ ਬਹੁਤ ਆ ਤੇ ਤੰਬੂ ਵੀ ਲਾਦਾ ਨੌਜਵਾਨ ਨੇ ਅੱਜ, ਤੇ ਲੱਗੂਗੀ ਛੱਪੜ ਤੇ ਰੌਣਕ। ਆਹ ਛੱਪੜ ਦਾ ਕੰਮ ਚੱਲ ਪਿਆ ਵੀਰੋ। ਟਰੀਟਮੈਂਟ ਪਲਾਟ ਜਿਹੜਾ ਬਣਦਾ ਹੈ ਪਿੰਡਾਂ ਦੇ ਵਿੱਚ, ਹੁਣ ਛੱਪੜਾਂ ਦਾ ਕੰਮ ਚੱਲ ਰਿਹਾ ਸਾਰੇ। ਲੋਪੋ ਵੀ ਸ਼ੁਰੂ ਹੋ ਗਿਆ ਏ। ਤੇ ਧੰਨਵਾਦ ਆ ਮਨਜੀਤ ਸਿੰਘ ਬਿਲਾਸਪੁਰ ਦਾ ਵੀ, ਜਿਨ੍ਹਾਂ ਨੇ ਹਿੰਮਤ ਕਰਕੇ ਇਹ ਆਪਣੇ ਸਰਕਾਰ ਤੱਕ ਪਹੁੰਚਾਈਆਂ ਆਪਣੇ ਹਲਕੇ ਦੀਆਂ ਸਮੱਸਿਆਵਾਂ, ਤੇ ਬਹੁਤ ਬਹੁਤ ਧੰਨਵਾਦ ਆ। ਹੁਣ ਆਪਾਂ ਅੱਜ ਛੱਪੜ ਤੇ ਚਲਾਦਾ ਕੰਮ, ਤੰਬੂ ਤੰਬੂ ਲਾ ਦਗੇ। ਇੱਥੇ ਆਪਣੇ ਕੰਮ ਵਾਲੇ ਵੀਰ ਬੈਠਿਆ ਕਰਨਗੇ, ਮੀਂਹ ਕਣੀ ਵੀ ਆ ਜਾਂਦਾ ਕਈ ਵਾਰੀ, ਤੇ ਰਹਿਣ ਸਹਿਣ ਦਾ ਪ੍ਰਬੰਧ ਕਰ ਦਗੇ ਅੱਜ ਇੱਥੇ। ਲੋਪੋ ਲਾ ਦਗੇ ਰੌਣਕਾਂ ਛੱਪੜ ਤੇ।